ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਬਗੀਚੀ ਵਿੱਚ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ। ਸਬਜ਼ੀਆਂ ਲੱਗੀਆਂ ਹੋਈਆਂ ਦੇਖੋ, ਬੈਂਗਣ ਪੂਰੇ ਲੱਗੇ ਹੋਏ ਆ। ਤੇ ਆਹ ਹੈਗੀ ਹੈ ਜੀ ਚੁਲਾਈ। ਕੱਲ੍ਹ ਆਪਾਂ ਇਹਦਾ ਸਾਗ ਵੀ ਬਣਾਇਆ, ਪਰ ਇਹ ਬੂਟੇ ਤੋਂ ਨਹੀਂ ਤੋੜੀ ਕਿਉਂਕਿ ਹੋਰ ਬੂਟਿਆਂ ਨਾਲ ਹੀ ਸਰ ਗਿਆ। ਇਹ ਆਪਣੇ ਟਮਾਟਰ ਹੈ। ਇੱਧਰ ਲੱਗੀਆਂ ਹੋਈਆਂ ਮਿਰਚਾਂ। ਮਿਰਚਾਂ ਕੱਲ੍ਹ ਪਰਸੋਂ ਹੀ ਅਜੇ ਤੋੜ ਕੇ ਹਟੇ ਤੇ ਹੋਰ ਲੱਗੀਆਂ। ਦੇਖੋ, ਇਹ ਬਰੀਕ ਮਿਰਚਾਂ ਚਟਨੀ ਬਣਾਉਣ ਵਾਲੀਆਂ। ਤੇ ਆਹ ਦੇਖੋ, ਤੁਹਾਨੂੰ ਦਿਖਾਉਣੇ ਲੱਗਾ ਹੋਈਆਂ ਤਰਾਂ। ਇਹ ਤਰਾਂ ਮੈਂ ਲਾਹ ਲੈਣੀਆਂ ਹੁਣ। ਇਹ ਲੱਗੀ ਤਰ। ਤੇ ਇੱਧਰ ਦੇਖੋ, ਆਹ ਲੱਗੀ ਹੋਈ ਤਰ। ਇੱਕ ਇੱਥੇ ਲੱਗੀ ਸੀ। ਆਹ ਦੇਖੋ, ਆਹ ਲੱਗੀ ਹੋਈ। ਔਰ ਆਹ ਲੱਗੀ ਇੱਕ ਤਰ। ਦੇਖੋ ਤੁਸੀਂ ਤਰ੍ਹਾਂ ਦੇਖੋ ਲੱਗੀਆਂ। ਆਹ ਦੇਖੋ, ਤਰ ਲੱਗੀ ਹੋਈ ਦਿਖਾਈ ਦੇ ਰਹੀ ਹੋਣੀ ਤੁਹਾਨੂੰ। ਉਹ ਲੱਗੀ ਤਰ। ਇਹ ਹੈਗਾ ਵੰਗਾ। ਇੱਕ ਸਾਹਮਣੇ ਦਿਖਾਈ ਦੇ ਰਹੀ ਹੋਊਗੀ ਸ਼ਾਇਦ ਤੁਹਾਨੂੰ। ਆਹ ਦੇਖੋ, ਇਹ ਲੱਗੀ ਹੋਈ ਹੈ ਤਰ। ਤੇ ਨਾਲ ਹੀ ਤੁਹਾਨੂੰ ਦਿਖਾਉਣੇ ਆ ਜੀ, ਇੱਥੇ ਆਪਣੇ ਲੱਗਿਆ ਹੈ ਪੇਠਾ। ਆਹ ਦੇਖੋ ਜੀ, ਪੇਠਾ ਲੱਗਿਆ ਹੋਇਆ, ਉਹ ਖੜਾ ਪੇਠਾ ਵੀ ਲੱਗਿਆ ਹੈ। ਸਾਹਮਣੇ ਵੀ ਚਾਈਨੀਜ਼ ਖੀਰੇ ਲੱਗੇ ਹੋਏ ਆ। ਤਾਂ ਬਹੁਤ ਵਧੀਆ ਲੱਗਦਾ, ਘਰ ਦੀ ਸਬਜ਼ੀ ਹੁੰਦੀ ਹੈ ਸਾਡੀ, ਅੱਛੀ ਲੱਗਦੀ ਹੈ, ਦਿਲ ਲੱਗਦਾ, ਰੌਣਕ ਲੱਗ ਜਾਂਦੀ ਹੈ, ਪੰਛੀ ਆਉਂਦੇ ਹੈ। ਇਹ ਕਰੇਲਿਆਂ ਵਾਸਤੇ ਬਣਾਇਆ ਹੋਇਆ ਸਿਸਟਮ, ਕਰੇਲਿਆਂ ਦੀਆਂ ਵੱਲਾਂ ਇੱਥੇ ਚੜ੍ਹ ਜਾਣਗੀਆਂ। ਅਤੇ ਇਹ ਦੇਸੀ ਟਿੰਡੋ, ਦੇਸੀ ਟਿੰਡੋ ਥੋੜ੍ਹੇ ਜਿਹੇ ਵੱਲਾਂ ਜਿਹੜੀਆਂ ਘੱਟ ਕਾਮਯਾਬ ਹੁੰਦੀਆਂ, ਪਰ ਫਿਰ ਵੀ ਚਲੋ ਆਪਾਂ ਇੱਥੇ ਲਾਈਆਂ, ਦੇਖਦੇ ਹਾਂ ਕਿ ਕਿੰਨੀਆਂ ਕੁ ਲੱਗਦੀਆਂ। ਸਬਜ਼ੀ ਤਾਂ ਦੇਖੋ ਜਦੋਂ ਲੱਗਣ 'ਤੇ ਆਈ ਹੁੰਦੀ ਹੈ ਤਦੋਂ ਸਮਝ ਨਹੀਂ ਲੱਗਦੀ ਵੀ ਕਿਹੜੀ ਸਬਜ਼ੀ ਤੋੜੀਏ। ਭਿੰਡੀਆਂ ਮੈਨੂੰ ਲੱਗਦਾ ਪੱਕ ਹੀ ਗਈਆਂ ਅਤੇ ਇਹਨਾਂ ਨੂੰ ਮੈਂ ਅੱਜ ਹੁਣ ਤੋੜਦੀ ਹਾਂ। ਦੇਖੋ, ਭਿੰਡੀਆਂ ਲੱਗੀਆਂ ਹੋਈਆਂ ਸਾਹਮਣੇ ਸਾਰੇ ਭਿੰਡੀਆਂ, ਇਹਨਾਂ ਨੂੰ ਮੈਂ ਤੋੜ ਲੈਂਦੀ ਹਾਂ। ਇਹ ਲੱਗਿਆ ਆਪਣਾ ਫਾਲਸਾ ਅਤੇ ਉਹ ਸਾਹਮਣੇ ਚੁਲਾਈ ਦਾ ਇੱਕ ਹੋਰ ਬੂਟਾ ਦੇਖੋ ਤੁਸੀਂ। ਲਓ ਜੀ, ਤਿਤਲੀ ਵੀ ਆ ਗਈ ਹੈ। ਇਹ ਸਾਰੇ ਆਪਣੀ ਸਬਜ਼ੀ ਹੈ ਜੇ ਕਿ ਮੈਂ ਤੁਹਾਨੂੰ ਵਾਰ-ਵਾਰ ਸਮੇਂ-ਸਮੇਂ 'ਤੇ ਦਿਖਾਉਂਦੀ ਰਹਿੰਦੀ ਹਾਂ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਨੂੰ ਦਿਖਾ ਕੇ ਸਬਜ਼ੀ।